ਕਿਵੇਂ ਹੈ ਜੀ ਜਲੰਧਰ ਜਿਮਨੀ ਚੋਣ ਦਾ ਹਾਲ ਚਾਲ ਕੀ ਹੈ?
ਇਹਦਾ ਜਲੰਧਰ ਦੇ ਨਹੀਂ, ਪੰਜਾਬ ਦੇ ਲੋਕਾਂ ਨੇ ਮੂੰਹ ਕਾਲਾ ਕਰਕੇ ਨਾ, ਜਿਹੜਾ ਕਹਿੰਦਾ ਸੀ ਤੇਰਾਂ ਜ਼ੀਰੋ ਹੰਕਾਰਿਆ ਇੱਕ ਬਾਦਸ਼ਾਹ ਸੀ ਨਾ, ਲੋਕਾਂ ਨੇ ਐਦਾਂ ਦਾ ਇਹਦਾ ਮੂੰਹ ਕਾਲਾ ਕੀਤਾ ਨਾ, ਇਹ ਹੁਣ ਪਤਾ ਨਹੀਂ ਜਲੰਧਰ ਕਹਿੰਦਾ ਮੈਂ ਕਿਹੜੇ ਮੂੰਹ ਦੇ ਨਾਲ ਆ ਕੇ ਰਹਿਣ ਲੱਗਾ, ਮੈਨੂੰ ਤਾਂ ਵੈਸੇ ਕਦੇ ਦਿਸਿਆ ਨਹੀਂ ਕਿਤੇ। ਇਹ ਕਹਿੰਦਾ ਮੈਂ ਹੁਣ ਘਰ ਲੈ ਲਿਆ ਤੇ ਘਰ ਛੱਡ ਕੇ ਭਰਾਵਾ ਇੱਥੇ ਖੇਤੀ ਜ਼ਮੀਨ ਵੀ ਲੈ ਲਈ ਬੇਸ਼ੱਕ ਦੀ, ਉਹ ਤੇਰਾ ਅਧਿਕਾਰ ਆ, ਤੇਰੇ ਰਹਿਣ ਦਾ ਵੀ ਅਧਿਕਾਰ ਹੈ, ਪਰ ਤੂੰ ਪੰਜਾਬ ਨੂੰ ਸਾਂਭ। ਬੀਬੀ ਸੁਰਿੰਦਰ ਕੌਰ ਦਾ ਇਲੈਕਸ਼ਨ ਜਿਹੜਾ ਹੈ, ਕਾਂਗਰਸ ਪਾਰਟੀ ਇੱਕ ਅਜਿਹੇ ਰੋਲ ਮਾਡਲ ਦੇ ਤੌਰ ਤੇ ਲੜ ਰਹੀ ਹੈ ਕਿ ਜਿਹਦਾ ਕਿਰਦਾਰ ਤੇ ਜਿਹੜਾ ਦਾਮਨ ਉਸ ਔਰਤ ਦਾ, ਉਹਦਾ ਕੋਈ ਮੁਕਾਬਲਾ ਨਹੀਂ ਹੈ। ਭਗਤ ਜੀ ਸਾਰੀ ਉਮਰ ਬੀਜੇਪੀ ਦਾ ਗੁਣਗਾਨ ਕਰਦੇ ਰਹੇ ਤੇ ਹੁਣ ਆ ਕੇ ਆਮ ਆਦਮੀ ਪਾਰਟੀ ਦੀ ਚੌਖਟ ਤੇ ਬੈਠੇ ਆ। ਔਰ ਸ਼ੀਤਲ ਜੀ ਤਾਜ਼ਾ ਤਾਜ਼ਾ ਅਸਤੀਫਾ ਦਿੱਤਾ ਸੀ, ਪਹਿਲਾਂ ਤਾਂ ਸੋਚਦਾ ਸੀ ਵੀ ਨਾਲ ਹੀ ਕੰਮ ਨਿਬੜ ਜਾਊ, ਪਾਰਲੀਮੈਂਟ ਚੋਣਾਂ ਦੇ ਵਿੱਚ ਸ਼ਾਇਦ ਮੈਂ ਫੇਰ ਜਿੱਤ ਜਿੱਤ ਕੇ ਆ ਜਾਵਾਂ, ਤੇ ਉਹ ਸੋਤ ਨਹੀਂ ਲੱਗਾ, ਫਿਰ ਰੋਂਦਾ ਫਿਰੇ ਵੀ ਮੇਰਾ ਅਸਤੀਫਾ ਮੋੜ ਦਿਓ ਜੀ। ਅੱਜ ਤੱਕ ਕੋਈ ਚਿੱਠੀ ਨਹੀਂ ਦਿਖਾ ਸਕਿਆ। ਤੇ ਆਪਾਂ ਕਹਿੰਦੇ ਹੁੰਦੇ ਨਾ ਵੀ ਪਿੰਡਾਂ 'ਚ ਜੇ ਕੋਈ ਆਊਗਾ ਤਾਂ ਤੁਹਾਡੇ ਲੋਕ ਇੱਟਾਂ ਰੋੜੇ ਮਾਰਨਗੇ। ਮੈਨੂੰ ਇਹ ਲੱਗਦਾ ਕਿ ਜੇ ਅਜਿਹੇ ਕਿਰਦਾਰ ਰਾਜਨੀਤੀ 'ਚ ਆਉਂਦੇ ਜ ਰਹੇ ਤਾਂ ਫਿਰ ਲੋਕ ਇੱਟਾਂ ਨਹੀਂ, ਫਿਰ ਤਾਂ ਲੋਕ ਜੁੱਤੀਆਂ ਹੀ ਮਾਰਿਆ ਕਰਨ।
ਇੱਥੇ ਮਾਝੇ ਤੇ ਦੁਆਬੇ ਦੇ ਲੋਕਾਂ ਦੀਆਂ ਗੱਲਾਂ ਮੁਸ਼ਕਲਾਂ ਇੱਥੇ ਹੀ ਸੁਣਨੀਆਂ, ਉਹਨਾਂ ਨੂੰ ਚੰਡੀਗੜ੍ਹ ਆਉਣ ਦੀ ਜ਼ਰੂਰਤ ਨਹੀਂ ਹੈਗੀ।
ਮੈਂ ਕਹਿੰਦਾ ਮੁੱਖ ਮੰਤਰੀ ਕਿਹੜੇ ਮੂੰਹ ਨਾਲ ਕਹਿ ਰਿਹਾ? ਇਹ ਤਾਂ ਕਹਿੰਦਾ ਹੁੰਦਾ ਸੀ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੇਗੀ ਸਰਕਾਰ, ਕਿੱਥੇ ਗਈਆਂ ਉਹ ਗੱਲਾਂ? ਇਹ ਕਹਿੰਦਾ ਸੀ ਆਨਲਾਈਨ ਸਿਸਟਮ ਦੇ ਜ਼ਰੀਏ ਹਰ ਚੀਜ਼ ਦਾ ਜਿਹੜਾ ਕੋਈ ਲਾਇਸੈਂਸ ਬਣਾਉਣਾ, ਕੋਈ ਮੈਰਿਜ ਸਰਟੀਫਿਕੇਟ ਬਣਾਉਣਾ, ਕੋਈ ਤੁਸੀਂ ਹੋਰ ਸਰਟੀਫਿਕੇਟ ਬਣਾਉਣੇ, ਤੁਹਾਨੂੰ ਘਰ ਬੈਠਿਆਂ ਨੂੰ ਆ ਜਾਣਗੇ। ਇੱਕ ਵੀ ਕਿਸੇ ਬੰਦੇ ਨੂੰ ਮਿਲਿਆ ਹੋਵੇ ਤਾਂ ਉਹ ਦੱਸ ਦਿੱਤਾ। ਇਹ ਡਰਾਮੇਬਾਜ਼ ਬੰਦਾ ਹੈ। ਇਹ ਕਹਿੰਦਾ ਸੀ ਕਰਜ਼ਾ ਮੁਕਤ ਪੰਜਾਬ ਹੋਏਗਾ, ਅੱਸੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਸਰਕਾਰ ਲੈ ਚੁੱਕੀ ਤੇ ਪੰਦਰਾਂ ਹਜ਼ਾਰ ਕਰੋੜ ਦਾ ਕਰਜ਼ਾ ਲੈਣ ਵਾਸਤੇ ਤਿਆਰ ਹੈ। ਤੁਸੀਂ ਕਹਿੰਦੇ ਸੀ ਨਸ਼ਾ ਮੁਕਤ ਪੰਜਾਬ ਕਰਾਂਗੇ ਜੀ, ਪੰਜਾਬ ਦਾ ਨੌਜਵਾਨ ਮਰ ਰਿਹਾ, ਸੜਕਾਂ ਤੇ ਮਰ ਰਿਹਾ, ਪੰਜਾਬ ਦੇ ਪਿੰਡਾਂ ਦੇ ਅੰਦਰ, ਗਲੀਆਂ ਬਾਜ਼ਾਰਾਂ ਦੇ ਅੰਦਰ ਨੌਜਵਾਨਾਂ ਦੀਆਂ ਲਾਸ਼ਾਂ ਮਿਲ ਰਹੀਆਂ ਨੇ। ਫਿਰ ਇਹ ਕਹਿੰਦਾ ਸੀ ਧਰਨਾ ਮੁਕਤ ਪੰਜਾਬ ਕਰਨਾ। ਅੱਜ ਵੀ ਜਲੰਧਰ ਦੇ ਅੰਦਰ ਗਿਆਰਾਂ ਸੌ ਅਠਵੰਜਾ ਟੀਚਰਸ ਜਿਹੜੇ ਉਸ ਕੈਡਰ ਦੇ ਇਹਦਾ ਸਿਆਪਾ ਕਰ ਰਹੇ ਨੇ ਜਲੰਧਰ ਦੇ ਅੰਦਰ।
ਸਵਾਲ ਤਾਂ ਰਵਾਇਤੀ ਪਾਰਟੀਆਂ ਤੁਹਾਡੇ ਤੇ ਆਉਂਦੇ ਨੇ, ਕਾਂਗਰਸ ਤੇ ਆਉਂਦੇ ਨੇ ਜਾਂ ਰਾਜ ਕਰਦੀਆਂ ਧਿਰਾਂ ਦੇ ਪੰਜਾਬ ਦੇ ਚ ਆਉਂਦੇ ਨੇ। ਸੱਤਰ ਸੱਤਰ ਸਾਲਾਂ ਤੋਂ ਤੁਸੀਂ ਸਿਸਟਮ ਹੀ ਬੜਾ ਖਰਾਬ ਕੀਤਾ ਹੋਇਆ ਸੀ, ਗੰਧਲਾ ਕੀਤਾ ਹੋਇਆ ਸੀ।
ਬਈ ਜੇ ਅਸੀਂ ਗੰਧਲਾ ਕਰ ਦਿੱਤਾ ਤਾਂ ਇਹਨੂੰ ਤਾਂ ਚੰਗਾ ਬਣਾ ਕੇ ਬਾਨਵੇਂ ਸੀਟਾਂ ਜਿਤਾਈਆਂ ਨਾ। ਦਿੱਲੀ ਦੇ ਬਾਦਸ਼ਾਹਾਂ ਦੇ ਅੱਗੇ ਗੋਡੇ ਟੇਕ ਦਿੱਤੇ, ਬੀਜੇਪੀ ਦੇ ਨਾਲ ਮਿਲ ਕੇ ਪੰਜਾਬ ਦੇ ਨੌਜਵਾਨਾਂ ਤੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਵਾਇਆ। ਦਿੱਲੀ ਦੇ ਬਾਦਸ਼ਾਹਾਂ ਨਾਲ ਰਲ ਕੇ ਸਾਡੇ ਨੌਜਵਾਨਾਂ ਨੂੰ ਅਸਾਮ ਵਰਗੀਆਂ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਅੰਦਰ ਡੱਕ ਕੇ ਦਿੱਲੀ ਦੇ ਬਾਦਸ਼ਾਹਾਂ ਦੇ ਨਾਲ ਰਲ ਕੇ ਪੰਜਾਬ ਦੇ ਅੰਦਰ ਸਾਬਤ ਕੀ ਕਰਨਾ ਚਾਹੁੰਦਾ ਹੈ?
ਜਲੰਧਰ ਦੇ ਵਿੱਚ ਸਾਰੀਆਂ ਸਿਆਸੀ ਧਿਰਾਂ ਨੇ ਆਪਣਾ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ, ਜਿਮਨੀ ਚੋਣ ਹੈ। ਕਾਂਗਰਸ ਕੌਨਫੀਡੈਂਸ ਦੇ ਵਿੱਚ ਵੀ ਨਜ਼ਰ ਆਉਂਦੀ ਹੈ, ਕਿਉਂਕਿ ਲੋਕ ਸਭਾ ਦੇ ਵਿੱਚ ਕਾਂਗਰਸ ਨੂੰ ਵੱਡਾ ਸਮਰਥਨ ਲੋਕਾਂ ਦਾ ਨਜ਼ਰ ਆਇਆ ਪੰਜਾਬ ਦੇ ਵਿੱਚ। ਔਰ ਹੁਣ ਕਾਂਗਰਸ ਤੋਂ ਹੀ ਨੁਮਾਇੰਦੇ ਸੁਖਵਿੰਦਰ ਕੋਟਲੀ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਕਿਵੇਂ ਹੈ ਜੀ ਜਲੰਧਰ ਜਿਮਨੀ ਚੋਣ ਦਾ ਹਾਲ ਚਾਲ ਕੀ ਹੈ?
ਜਿਮਨੀ ਚੋਣ ਦਾ ਹਾਲ ਉਹ ਹੈ ਜਿਹੜਾ ਭਗਵੰਤ ਮਾਨ ਦਾ ਪਹਿਲਾਂ ਪੰਦਰਾਂ ਕੁ ਦਿਨ ਕਰਕੇ ਭੇਜਿਆ ਨਾ, ਉਹੀ ਹਾਲ ਹੋਣਾ। ਇਹਦਾ ਜਲੰਧਰ ਦੇ ਨਹੀਂ, ਪੰਜਾਬ ਦੇ ਲੋਕਾਂ ਨੇ ਮੂੰਹ ਕਾਲਾ ਕਰਕੇ ਨਾ, ਜਿਹੜਾ ਕਹਿੰਦਾ ਸੀ ਤੇਰਾਂ ਜ਼ੀਰੋ ਹੰਕਾਰਿਆ ਇੱਕ ਬਾਦਸ਼ਾਹ ਸੀ ਨਾ, ਲੋਕਾਂ ਨੇ ਐਦਾਂ ਦਾ ਇਹਦਾ ਮੂੰਹ ਕਾਲਾ ਕੀਤਾ ਨਾ, ਇਹ ਹੁਣ ਪਤਾ ਨਹੀਂ ਜਲੰਧਰ ਕਹਿੰਦਾ ਮੈਂ ਕਿਹੜੇ ਮੂੰਹ ਦੇ ਨਾਲ ਆ ਕੇ ਰਹਿਣ ਲੱਗਾ, ਮੈਨੂੰ ਤਾਂ ਵੈਸੇ ਕਦੇ ਦਿਸਿਆ ਨਹੀਂ ਕਿਤੇ। ਠੀਕ ਹੈ ਜੀ। ਤੇ ਕਹਿੰਦਾ ਮੈਂ ਹੁਣ ਘਰ ਲੈ ਲਿਆ, ਤੇ ਘਰ ਛੱਡ ਕੇ ਭਰਾਵਾ ਇੱਥੇ ਖੇਤੀ ਜ਼ਮੀਨ ਵੀ ਲੈ ਲਈ ਬੇਸ਼ੱਕ ਦੀ, ਉਹ ਤੇਰਾ ਅਧਿਕਾਰ ਆ, ਤੇਰੇ ਰਹਿਣ ਦਾ ਵੀ ਅਧਿਕਾਰ ਹੈ, ਪਰ ਤੂੰ ਪੰਜਾਬ ਨੂੰ ਸਾਂਭ। ਇਹ ਬੀਬੀ ਸੁਰਿੰਦਰ ਕੌਰ ਦਾ ਇਲੈਕਸ਼ਨ ਜਿਹੜਾ ਹੈ, ਇਹ ਕਾਂਗਰਸ ਪਾਰਟੀ ਇੱਕ ਅਜਿਹੇ ਰੋਲ ਮਾਡਲ ਦੇ ਤੌਰ ਤੇ ਲੜ ਰਹੀ ਹੈ ਕਿ ਜਿਹਦਾ ਕਿਰਦਾਰ ਤੇ ਜਿਹੜਾ ਦਾਮਨ ਉਸ ਔਰਤ ਦਾ, ਉਹਦਾ ਕੋਈ ਮੁਕਾਬਲਾ ਨਹੀਂ ਹੈ, ਜੋ ਦੁਨੀਆ ਦੇ ਅੰਦਰ ਅੱਜ ਚਾਹੀਦਾ। ਉਹਦੇ ਮੁਕਾਬਲੇ ਦੇ ਉਮੀਦਵਾਰ ਅੱਜ ਕਿਹੜੇ ਮੂੰਹ ਦੇ ਨਾਲ ਲੋਕਾਂ ਦੇ ਕੋਲੋਂ ਵੋਟਾਂ ਜਾ ਕੇ ਮੰਗਦੇ ਨੇ। ਭਗਤ ਜੀ ਸਾਰੀ ਉਮਰ ਬੀਜੇਪੀ ਦਾ ਗੁਣਗਾਨ ਕਰਦੇ ਰਹੇ ਤੇ ਹੁਣ ਆ ਕੇ ਆਮ ਆਦਮੀ ਪਾਰਟੀ ਦੀ ਚੌਖਟ ਤੇ ਬੈਠੇ ਆ। ਔਰ ਸ਼ੀਤਲ ਜੀ ਤਾਜ਼ਾ ਤਾਜ਼ਾ ਅਸਤੀਫਾ ਦਿੱਤਾ ਸੀ, ਪਹਿਲਾਂ ਤਾਂ ਸੋਚਦਾ ਸੀ ਵੀ ਨਾਲ ਹੀ ਕੰਮ ਨਿਬੜ ਜਾਊ, ਪਾਰਲੀਮੈਂਟ ਚੋਣਾਂ ਦੇ ਵਿੱਚ ਸ਼ਾਇਦ ਮੈਂ ਫੇਰ ਜਿੱਤ ਜੁੱਤ ਕੇ ਆ ਜਾਵਾਂ, ਤੇ ਉਹ ਸੂਤ ਨਹੀਂ ਲੱਗਾ, ਫਿਰ ਰੋਂਦਾ ਫਿਰੇ ਵੀ ਮੇਰਾ ਅਸਤੀਫਾ ਮੋੜ ਦਿਓ ਜੀ। ਅੱਜ ਤੱਕ ਕੋਈ ਚਿੱਠੀ ਨਹੀਂ ਦਿਖਾ ਸਕਿਆ ਵੀ ਇਹ ਤਰੀਕ ਨੂੰ, ਇੰਨੀ ਤਰੀਕ ਨੂੰ ਮੈਨੂੰ ਸਪੀਕਰ ਨੇ ਬੁਲਾਇਆ ਤੇ ਕਹਿੰਦਾ ਸੀ ਹੁਣ ਮੈਨੂੰ ਗਾਂਹ ਬੁਲਾ ਲਿਆ, ਇੰਨੀ ਤਰੀਕ ਦੇ ਦਿੱਤੀ, ਅੱਜ ਤੱਕ ਕੋਈ ਚਿੱਠੀ ਨਹੀਂ ਦਿਖਾ ਸਕਿਆ। ਇਸ ਕਰਕੇ ਇਹਦਾ ਕਿਰਦਾਰ ਜਿਹੜਾ ਉਹ ਲੋਕਾਂ ਦੇ ਸਾਹਮਣੇ ਆ ਗਿਆ। ਔਰ ਸਾਡੇ ਖਾਸ ਕਰਕੇ ਪੰਜਾਬ ਦੇ ਅੰਦਰ ਅਜਿਹੇ ਲੀਡਰਾਂ ਨੇ ਰਾਜਨੀਤੀ ਦੇ ਮਿਆਰ ਨੂੰ ਇੰਨਾ ਗੰਧਲਾ ਕਰਕੇ ਰੱਖ ਦਿੱਤਾ ਹੈ ਕਿ ਲੋਕ ਵਿਸ਼ਵਾਸ ਕਰਨੋਂ ਜਿਹੜਾ ਆਉਣ ਵਾਲੇ ਸਮੇਂ ਦੇ ਉੱਤੇ ਲੀਡਰਾਂ ਤੇ ਕਰਨਾ ਛੱਡ ਦੇਣਗੇ।
ਕਿਉਂਕਿ ਦਲ ਬਦਲੀ ਦਲ ਬਦਲੀ ਜਿਸ ਤਰੀਕੇ ਦੀ ਸਵੀਕਾਰਿਆ ਵੀ ਨਹੀਂ ਉਹਨੂੰ ਲੋਕਾਂ ਨੇ।
ਮੈਨੂੰ ਇਹ ਲੱਗਦਾ ਹੈ, ਮੈਨੂੰ ਇਹ ਲੱਗ ਰਿਹਾ ਕਿ ਆਪਾਂ ਕਹਿੰਦੇ ਹੁੰਦੇ ਨਾ ਵੀ ਪਿੰਡਾਂ 'ਚ ਜੇ ਕੋਈ ਆਊਗਾ ਤਾਂ ਤੁਹਾਡੇ ਲੋਕ ਇੱਟਾਂ ਰੋੜੇ ਮਾਰਨਗੇ। ਮੈਨੂੰ ਇਹ ਲੱਗਦਾ ਕਿ ਜੇ ਅਜਿਹੇ ਕਿਰਦਾਰ ਰਾਜਨੀਤੀ 'ਚ ਆਉਂਦੇ ਜ ਰਹੇ ਤਾਂ ਫਿਰ ਲੋਕ ਇੱਟਾਂ ਨਹੀਂ, ਫਿਰ ਤਾਂ ਲੋਕ ਜੁੱਤੀਆਂ ਹੀ ਮਾਰਿਆ ਕਰਨਗੇ, ਭਾਵੇਂ ਕੋਈ ਵੀ ਕਿਉਂ ਨਾ ਹੋਵੇ। ਜਿਹੜੀ ਇੱਕ ਸਥਿਰਤਾ ਰਾਜਨੀਤੀ ਦੇ ਅੰਦਰ, ਇੱਕ ਰਾਜਨੀਤੀ ਦਾ ਮਿਆਰ ਜਿਹੜਾ ਉਹਨੂੰ ਕਾਇਮ ਰੱਖਣਾ ਪੰਜਾਬ ਦੀ ਰਾਜਨੀਤੀ 'ਚ ਬਹੁਤ ਜ਼ਰੂਰੀ ਹੈ। ਹਾਂ, ਲੋਕ ਪਾਰਟੀਆਂ 'ਚ ਆਉਂਦੇ ਜਾਂਦੇ ਰਹਿੰਦੇ ਨੇ, ਇਹ ਕੋਈ ਗੱਲ ਨਹੀਂ ਹੈ। ਬੜੇ ਬੜੇ ਲੀਡਰ ਰਹੇ ਨੇ, ਮੈਂ ਜਿਹਦੀ ਮਰਜ਼ੀ ਪੁਰਾਣੇ ਮੁੱਖ ਮੰਤਰੀਆਂ ਦੀ ਗੱਲ ਕਰਕੇ ਦੇਖ ਲਓ, ਇਹ ਕੋਈ ਐਡੀ ਗੱਲ ਨਹੀਂ ਹੈ। ਪਰ ਇੱਕ ਮੌਕਾ, ਇੱਕ ਲੋਕਾਂ ਦੇ ਨਾਲ ਰਿਸ਼ਤਾ ਤੇ ਲੋਕਾਂ ਦੇ ਨਾਲ ਸਹਿਚਾਰ ਜਿਹੜਾ ਸੀਗਾ, ਇਹਨਾਂ ਨੇ ਉਹਨੂੰ ਭਾਈਚਾਰੇ ਨੂੰ ਬਹੁਤ ਵੱਡੀ ਠੇਸ ਮਾਰੀ ਹੈ। ਰਿੰਕੂ ਵੀ ਇਹ ਇਸ ਚੀਜ਼ ਦਾ ਇੱਕ ਹਿੱਸਾ ਹੈ। ਸ਼ੀਤਲ ਅੰਗੁਰਾਲ ਤਾਂ ਕਿਆ ਬਾਤਾਂ ਨੇ ਉਸ ਵਿਅਕਤੀ ਦੀਆਂ, ਮੈਂ ਤਾਂ ਹੈਰਾਨ ਹੈ। ਸੋ ਇਹ ਮੈਂ ਕੀ ਕਵਾਂ, ਕਾਂਗਰਸ ਪਾਰਟੀ ਨੇ ਘੇਰਾਬੰਦੀ ਇਸ ਤਰੀਕੇ ਦੇ ਨਾਲ ਕੀਤੀ ਹੋਈ ਹੈ। ਤੁਸੀਂ ਦੇਖ ਰਹੇ ਹੋ ਸਿਸਟਮ ਚੱਲ ਰਿਹਾ ਵਧੀਆ ਤਰੀਕੇ ਦੇ ਨਾਲ। ਕਾਂਗਰਸ ਪਾਰਟੀ ਨੇ ਜਿੱਤਣਾ ਤੇ ਭਗਵੰਤ ਮਾਨਾ ਤੈਨੂੰ ਟੱਕਰਾਂਗੇ ਹੁਣ ਪੰਜਾਬ ਦੀ ਵਿਧਾਨ ਸਭਾ 'ਚ ਫੇਰ। ਤੂੰ ਦਲਿਤਾਂ ਤੇ ਗਰੀਬਾਂ ਦਾ ਜਿਹੜਾ ਅਪਮਾਨ ਕਰਦਾ ਰਿਹਾ ਨਾ, ਉਹਦਾ ਲੋਕਾਂ ਨੇ ਤੈਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਪੰਜਾਬ ਦੇ ਅੰਦਰ। ਤੇ ਹੁਣ ਇਸ ਜਿਮਨੀ ਚੋਣ ਦੇ ਅੰਦਰ ਵੀ ਤੈਨੂੰ ਮੂੰਹ ਤੋੜਵਾਂ ਜਵਾਬ ਦੇ ਕੇ ਨਾ, ਹੁਣ ਚੰਡੀਗੜ੍ਹ ਨਹੀਂ, ਹੁਣ ਤੈਨੂੰ ਸਤੌਜ ਪਿੰਡ ਹੀ ਜੁੱਲੀ ਬਿਸਤਰਾ ਬੰਨ੍ਹ ਕੇ ਤੇਰਾ ਨਾ ਭੇਜਣਗੇ।
ਪਰ ਉਹ ਤਾਂ ਤੁਹਾਡੇ ਇਲਾਕੇ ਦੇ ਵਿੱਚ ਕਹਿੰਦੇ ਕਿ ਦੋ ਦਿਨ ਦੁਆਬੇ।